15 ਸਾਲ ਦੇ ਬੱਚੇ ਨੂੰ ਹੋਸ਼ ਆਉਂਦੀ ਹੈ, 13-14 ਸਾਲ ਦਾ ਬੱਚਾ ਖੇਡਣ ਲੱਗ ਜਾਂਦਾ ਹੈ। ਵੀ ਜਾਂ ਤਾਂ ਤੁਸੀਂ ਇੱਥੇ 5 ਸਾਲ ਦੱਬ ਕੇ ਮਿਹਨਤ ਕਰ ਲਓ, ਸਾਰੀ ਉਮਰ ਐਸ਼ ਕਰ ਲਓ, ਜਾਂ ਫਿਰ ਆ ਹੁਣ ਐਸ਼ ਕਰ ਲਓ, ਫਿਰ ਸਾਰੀ ਉਮਰ ਜਾ ਕੇ ਧੱਕੇ ਖਾ ਲਿਓ। ਰਾਜਸਥਾਨ ਵਾਲੇ ਬੱਚੇ, ਜਿਵੇਂ ਹੁਣ ਆਪਣੀ ਟੀਮ ਨੇ ਨੈਸ਼ਨਲ ਜਾਣਾ ਖੇਡਣ, ਉਹ ਅਕਾਊਂਟ ਨੰਬਰ ਲੈਂਦੇ ਬੱਚੇ ਦਾ, ਬੱਚੇ ਦੇ ਅਕਾਊਂਟ 'ਚ ਜਿੰਨੀ ਡੇਲੀ ਉਹਦੀ ਬਣਦੀ ਹੈ, ਜਿੰਨੇ ਪੈਸੇ ਉਹਦੇ ਬਣਦੇ ਨੇ, ਨਾਲ ਦੀ ਨਾਲ ਸਰਕਾਰ ਵੱਲੋਂ ਅਕਾਊਂਟ 'ਚ ਪਾ ਦਿੰਦੇ ਨੇ। ਇੱਥੇ ਤਾਂ ਸਾਨੂੰ ਕੋਈ ਦੇਖਣ ਨੂੰ ਖੋਟਾ ਪੈਸਾ ਨਹੀਂ ਮਿਲਦਾ।
ਘਰ ਦੇ ਵਿੱਚ ਚਾਰ ਪ੍ਰਾਹੁਣੇ ਆਏ ਜਾਣ, ਉਹ ਨਹੀਂ ਸਾਂਭੇ ਜਾਂਦੇ ਜੀ। ਜੋ ਇਹਨਾਂ ਨੇ 400 ਬੱਚਾ, ਜਿਹੜਾ ਪੱਟੀ ਸਾਡਾ ਸ਼ਹਿਰ ਹੈ ਜੀ, ਬਹੁਤ ਪਿੱਛੇ ਬਾਰਡਰ ਦੇ ਨਾਲ ਲੱਗਦਾ ਹੋਇਆ, ਉੱਥੇ ਇਹਨਾਂ ਨੇ ਬਾਕਸਿੰਗ ਕਰਾਤੀ। ਸੋ ਇਹ ਵਧਾਈ ਦੇ ਪਾਤਰ ਨੇ।
ਇਹ ਆਪਣੀ ਸੰਸਥਾ ਲਾਇਨਸ MMA club England ਤੋਂ ਚੱਲਦੀ ਪਈ ਆ, ਜਿਨ੍ਹਾਂ ਦੇ ਸਦਕਾ ਇਹ ਟੂਰਨਾਮੈਂਟ ਹੋਇਆ।
ਤੁਸੀਂ ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪੱਟੀ ਵਿਖੇ ਦਾ Official Sub Junior Boys Punjab State ਦੇ ਜਿਹੜਾ ਬਾਕਸਿੰਗ ਮੁਕਾਬਲੇ ਹੋਏ ਨੇ, ਤਾਂ ਅੱਜ ਜਿਹੜਾ ਕਈ ਜਿਹੜਾ ਬੱਚਿਆਂ ਨੇ ਗੋਲਡ ਤਗਮੇ ਤਾਂ ਬਰਾਊਨ ਤਗਮੇ ਤਾਂ ਸਿਲਵਰ ਤਗਮੇ ਲਏ ਨੇ। ਤਾਂ ਲਾਇਨਸ MMA ਵੱਲੋਂ ਜਿਹੜੀ ਇਹ ਪੰਜਾਬ ਦੇ ਵਿੱਚ ਜੂਨੀਅਰ ਬਾਕਸਿੰਗ ਜਿਹੜਾ ਮੁਕਾਬਲੇ ਕਰਵਾਏ ਗਏ ਨੇ, ਤਾਂ ਸਾਡੇ ਨਾਲ ਜੁੜੇ ਨੇ ਇਸ ਵਕਤ ਕੋਚ ਸਾਹਿਬਾਨ, ਤਾਂ ਗੱਲਬਾਤ ਕਰਾਂਗੇ। ਅੱਜ ਮੁਕਾਬਲੇ ਜਿਹੜੇ ਕਰਵਾਏ ਗਏ ਨੇ ਪੰਜਾਬ ਪੱਧਰੀ, ਤਾਂ ਵੱਡੇ ਪੱਧਰ ਦੇ ਉੱਤੇ ਜਿਹੜਾ ਲਾਇਨਸ MMA ਵੱਲੋਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਜਿਹੜਾ ਬਾਕਸਿੰਗ ਮੁਕਾਬਲੇ ਜਿਹੜੇ ਕਰਵਾਏ ਗਏ ਨੇ, ਤਾਂ ਸ਼ਹੀਦ ਬਾਬਾ ਦੀਪ ਸਿੰਘ ਪਬਲਿਕ ਸਕੂਲ ਵਿਖੇ ਜਿਹੜੇ ਮੁਕਾਬਲੇ ਹੋਏ ਨੇ, ਤਾਂ ਸਾਡੇ ਨਾਲ ਕੋਚ ਸਾਹਿਬ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ ਜੀ। ਕੋਚ ਸਾਹਿਬ, ਜਿਹੜਾ ਨੌਜਵਾਨਾਂ ਨੂੰ ਜਿਹੜਾ ਗਰਾਊਂਡਾਂ ਨਾਲ ਜੋੜਿਆ ਗਿਆ, ਉੱਥੇ ਲਾਇਨਸ MMA ਦੀ ਵੱਡੀ ਜਿਹੜੀ ਦੇਣ ਹੈ ਤੇ ਪੰਜਾਬ ਦੇ ਵਿੱਚ ਮੁਕਾਬਲੇ ਕਰਵਾਏ ਗਏ ਨੇ। ਪੱਟੀ ਹਲਕੇ ਦੇ ਵਿੱਚ ਜਿਹੜਾ ਸਕੂਲ ਸ਼ਹੀਦ ਬਾਬਾ ਦੀਪ ਸਿੰਘ ਹੈ, ਤਾਂ ਵੱਡੇ ਪੱਧਰ ਦੇ ਮੁਕਾਬਲੇ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਧੰਨਵਾਦੀ ਹਾਂ ਸ਼ਹੀਦ ਬਾਬਾ ਦੀਪ ਸਿੰਘ ਪਬਲਿਕ ਸਕੂਲ ਦੇ, ਤੇ ਸਭ ਤੋਂ ਪਹਿਲਾਂ ਅਤਕਥਨੀ ਹੋਵੇਗੀ ਜੇ ਮੈਂ ਜਿਹੜੇ ਚੇਅਰਮੈਨ ਨੇ ਇੱਥੋਂ ਦੇ MM ਬਾਕਸਿੰਗ ਕਲੱਬ ਦੇ, USA ਰਹਿੰਦੇ ਨੇ, ਇੰਦਰਪਾਲ ਸਿੰਘ, ਬਾਬਾ ਇੰਦਰਪਾਲ ਸਿੰਘ ਜੀ, ਉਹਨਾਂ ਦਾ ਇੱਕ ਦਿਨ ਗੱਲ ਹੋਈ ਸੀ ਫੋਨ ਤੇ, ਗੱਲ ਕਰਕੇ ਆਨੰਦ ਆ ਗਿਆ ਬਾਬਾ ਜੀ। ਇੰਨਾ ਅੱਛਾ ਲੱਗਿਆ ਕਿ ਬਾਬਾ ਜੀ ਕਹਿੰਦੇ ਕੋਈ ਦਿੱਕਤ ਹੀ ਨਹੀਂ ਯਾਰ, ਤੁਸੀਂ ਅੱਗੇ ਹੋ ਕੇ ਇੰਨਾ ਸੋਹਣਾ ਬੀੜਾ ਚੁੱਕਿਆ ਹੈ। ਤੇ ਸਾਡਾ ਅੰਦਾਜ਼ਾ ਸੀਗਾ ਵੀ 150 ਤੇ 200 ਦੇ ਲਗਭਗ ਬਾਕਸਰ ਆਉਣਾ ਹੈ, ਲੇਕਿਨ ਸਾਰੇ ਪੰਜਾਬ ਦੇ ਵਿੱਚੋਂ 400 ਬੱਚੇ ਨੇ ਹਿੱਸਾ ਲਿਆ ਕੇ ਇੱਥੇ, ਔਰ 4 ਦਿਨ ਅਸੀਂ ਘੁਲਦੇ ਰਹੇ ਹਾਂ ਪੂਰਾ, ਬਹੁਤ ਗਹਿਗੱਚ ਮੁਕਾਬਲੇ ਹੋਏ ਨੇ। ਇਹਨਾਂ ਚੋਂ ਜਿਹੜੇ 15 ਬੱਚਿਆਂ ਨੇ ਗੋਲਡ ਮੈਡਲ ਲਏ ਨੇ, ਇਹ ਹੁਣ ਪੰਜਾਬ ਦਾ ਝੰਡਾ ਜਿਹੜਾ ਉਹ ਨੋਇਡਾ ਵਿਖੇ ਨੈਸ਼ਨਲ ਹੋ ਰਹੀ ਹੈ ਸਾਡੀ 7 ਤਰੀਕ ਤੋਂ, ਉੱਥੇ ਲਹਿਰਾਉਣਗੇ ਜਾ ਕੇ। ਉੱਥੋਂ ਜੇ ਗੋਲਡ ਮੈਡਲ ਲੈਂਦੇ ਨੇ, ਫਿਰ ਅੰਤਰਰਾਸ਼ਟਰੀ ਲੈਵਲ ਤੇ, ਫਿਰ ਬਾਹਰ ਉਹਨੇ ਮੇਰੇ ਵਰਗੇ ਨੇ ਜਹਾਜ਼ਾਂ ਦੇ ਬੱਸ ਸਟੈਂਡਾਂ ਦੇ ਅੱਡੇ ਨਹੀਂ ਦੇਖੇ ਹੁੰਦੇ, ਜਿੰਨੇ ਜਹਾਜ਼ਾਂ ਦੇ ਅੱਡੇ ਦੇਖ ਲੈਂਦੇ ਆ ਇਹ। ਇਹ ਫਿਰ ਬਾਹਰ ਜਾਇਆ ਕਰਨਗੇ ਖੇਡਣ ਇੰਡੀਆ ਵੱਲੋਂ।
ਬਿਲਕੁਲ ਕੋਚ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਪਏ ਸਾਂ, ਜਿੱਦਾਂ ਹਰਿਆਣਾ ਤੇ ਰਾਜਸਥਾਨ ਜਾਂ ਹਿਮਾਚਲ ਦੇ ਵਿੱਚ ਜਿਹੜੀਆਂ ਗੇਮਾਂ ਦੇ ਵਿੱਚ ਪੁਲਾਂਘਾਂ ਪੁੱਟਦੇ ਸੀ ਨੌਜਵਾਨ, ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਹੁਣ ਜਿਹੜਾ ਦੇਖਣ ਨੂੰ ਮਿਲ ਰਿਹਾ ਵੀ ਜਿਸ ਤਰ੍ਹਾਂ ਲਾਇਨਸ MMA ਵੱਲੋਂ ਜਿਹੜਾ ਵੱਡੀ ਜਿਹੜੇ ਬਾਕਸਿੰਗ ਜਿਹੜੇ ਤਿਆਰ ਕੀਤੇ, ਬਾਕਸਰ ਤਿਆਰ ਕੀਤੇ ਜਾਣ, ਤਾਂ ਅੱਜ ਪੱਟੀ ਦੇ ਵਿੱਚ ਬਾਕਸਿੰਗ ਮੁਕਾਬਲੇ ਹੋਏ ਨੇ ਜੂਨੀਅਰ ਦੀ।
ਬਾਈ ਜੀ, ਇਹ ਜਿਹੜੀਆਂ ਸੰਸਥਾਵਾਂ ਨੇ ਨਾ, ਇਹ ਹਰਪ੍ਰੀਤ ਸਿੰਘ ਨੇ ਇੱਕ ਬਾਕਸਿੰਗ ਕੋਚ ਇੱਥੇ, ਉਹ ਸਾਡੇ ਨਾਲ ਜੁੜੇ ਹੋਏ ਨੇ।
ਤੇ ਸਾਡੀ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰ ਨੇ ਸਾਡੇ, ਸਾਰਿਆਂ ਨੇ ਅਸੀਂ ਫੈਸਲਾ ਕੀਤਾ ਵੀ ਇਹ ਤਰਨਤਾਰਨ ਦੇ ਵਿੱਚ ਪਹਿਲਾਂ ਵੀ ਪੱਟੀ ਵਿਖੇ ਮੁਕਾਬਲੇ ਹੋਏ ਸੀ ਸਟੇਟ ਲੈਵਲ ਦੇ, ਇੱਥੇ ਰਣਵੀਰ ਸਿੰਘ ਜੀ ਹੁੰਦੇ ਸੀ ਡੀਐਸਪੀ, ਉਦੋਂ ਹੋਏ ਸੀ। ਉਸ ਤੋਂ ਬਾਅਦ ਅੱਜ ਆਇਆ ਮੈਂ, ਉਸ ਤੋਂ ਬਾਅਦ ਮੁਕਾਬਲੇ ਨਹੀਂ ਹੋਏ। ਪਰ ਇਹਦੇ ਨਾਲ
ਕਿੰਨਾ ਕੁ ਚਿਰ ਹੋ ਚੁੱਕਿਆ ਪਹਿਲੋਂ ਮੁਕਾਬਲੇ ਹੋਏ ਤੇ ਦੁਬਾਰਾ ਹੁਣ?
ਉਹ ਤਾਂ 92 93 ਦੀ ਗੱਲ ਹੈ ਜੀ।
ਮਤਲਬ ਲੰਮਾ ਸਮਾਂ ਜਿਹੜਾ ਪੱਟੀ ਦੇ ਨੌਜਵਾਨਾਂ ਨੂੰ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਲੰਮਾ ਸਮਾਂ ਜਿਹੜਾ ਵੇਟ ਕਰਨੀ, ਉਸ ਤੋਂ ਬਾਅਦ ਲਾਇਨਸ ਐਮਐਮਏ ਦੀ ਜਿਹੜੀ ਵੱਡੀ ਦੇਣ।
ਪਹਿਲਾਂ ਸਫੀਪੁਰ ਵੀ ਹੋਏ ਸੀ ਤੇ ਹੁਣ ਇਹ ਜਿਹੜਾ ਕਲੱਬ ਹੈ ਲਾਇਨਸ ਐਮਐਮਏ ਕਲੱਬ, ਇਹਨਾਂ ਦਾ ਤਾਂ ਅੰਤ ਹੀ ਨਹੀਂ ਜੀ ਕੋਈ। ਇਹ ਕਹਿੰਦੇ ਨੇ ਵੀ ਸਾਨੂੰ ਹਰ ਸਾਲ ਇੱਕ ਟੂਰਨਾਮੈਂਟ ਦੇ ਦਿਓ। ਔਰ ਮੈਂ ਤਾਂ ਇੱਕ ਬੇਨਤੀ ਕਰੂੰਗਾ ਤੁਹਾਡੇ ਮੀਡੀਅਮ ਰਾਹੀਂ, ਲੋਕ ਕਹਿੰਦੇ ਨੇ ਵੀ ਸਪੋਰਟਸ ਉੱਪਰ ਜਾ ਰਹੀ ਹੈ, ਮੈਂ ਕਹਿੰਦਾ ਥੋੜ੍ਹਾ ਜਿਹਾ ਸਰਕਾਰਾਂ ਦਾ ਸਹਿਯੋਗ ਹੋ ਜੇ ਨਾ, ਸਾਡੇ ਨਾਲੋਂ ਤਾਂ ਰਾਜਸਥਾਨ ਅੱਗੇ ਲੰਘ ਗਿਆ। ਰਾਜਸਥਾਨ ਵਾਲੇ ਬੱਚੇ ਜਿਵੇਂ ਹੁਣ ਆਪਣੀ ਟੀਮ ਨੇ ਨੈਸ਼ਨਲ ਜਾਣਾ ਖੇਡਣ, ਉਹ ਅਕਾਊਂਟ ਨੰਬਰ ਲੈਂਦੇ ਬੱਚੇ ਦਾ, ਬੱਚੇ ਦੇ ਅਕਾਊਂਟ 'ਚ ਜਿੰਨੀ ਡੇਲੀ ਉਹਦੀ ਬਣਦੀ ਹੈ, ਜਿੰਨੇ ਪੈਸੇ ਉਹਦੇ ਬਣਦੇ ਨੇ, ਨਾਲ ਦੀ ਨਾਲ ਸਰਕਾਰ ਵੱਲੋਂ ਅਕਾਊਂਟ 'ਚ ਪਾ ਦਿੰਦੇ ਨੇ। ਇੱਥੇ ਤਾਂ ਸਾਨੂੰ ਕੋਈ ਦੇਖਣ ਨੂੰ ਖੋਟਾ ਪੈਸਾ ਨਹੀਂ ਮਿਲਦਾ। ਇੱਥੇ ਤਾਂ ਅਸੀਂ ਕਦੇ ਬਾਬਾ ਜੀ ਦੀ ਰਿਕੁਐਸਟ ਕਰ ਲਈ, ਕਦੇ ਕਿਸੇ ਦੀ ਕਰ ਲਈ, ਆ ਕਲੱਬ ਵਾਲੇ ਮਿਲ ਗਏ, ਐਦਾਂ ਦੀਆਂ ਸਾਨੂੰ ਕਈ ਸਪਾਂਸਰ ਮਿਲਦੇ ਨੇ। ਉਹ ਮਿਲ ਕੇ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ, ਬੈਸਟ ਐਫਰਟਸ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ। ਟੀਮਾਂ ਨੈਸ਼ਨਲ ਭੇਜਦੇ ਆ, ਨੈਸ਼ਨਲ ਚੋਂ ਮੈਡਲ ਲੈ ਕੇ ਆਉਂਦੇ ਬੱਚੇ, ਇਹਨਾਂ ਨੂੰ ਸਕਾਲਰਸ਼ਿਪ ਮਿਲਦਾ ਹੈ, ਅੰਤਰਰਾਸ਼ਟਰੀ ਲੈਵਲ ਤੇ ਜਾਂਦੇ ਨੇ। ਤੋ ਸਾਡੀ ਤਾਂ ਸਰਕਾਰ ਨੂੰ ਵੀ ਬੇਨਤੀ ਹੈ ਕਿ ਸਾਰੀਆਂ ਸੰਸਥਾਵਾਂ ਦੇ, ਮੈਂ ਇਹ ਨਹੀਂ ਕਹਿੰਦਾ ਇਕੱਲੀ ਬਾਕਸਿੰਗ ਨੂੰ, ਸਾਰੀਆਂ ਸੰਸਥਾਵਾਂ ਦਾ ਹੱਥ ਫੜੋ, ਕਿਉਂਕਿ ਪੈਸਾ ਹੋਊਗਾ ਤਾਂ ਹੀ ਕੋਈ ਕੰਮ ਅੱਗੇ ਚੱਲੂ। ਹੁਣ ਇੱਕ ਟੂਰਨਾਮੈਂਟ ਤੇ 5-4 ਲੱਖ ਰੁਪਈਆ ਆਰਾਮ ਨਾਲ ਖਰਚਾ ਆ ਜਾਂਦਾ, ਕਿੱਥੋਂ ਕੋਈ ਬੰਦਾ ਕਰੂਗਾ? ਬਹੁਤ ਔਖਾ ਹੈ। ਸੋ ਇਹਨਾਂ ਦੇ ਜਿਹੜੇ ਸਾਡੇ ਇਹੋ ਜਿਹੇ ਮਹਾਨ ਸ਼ਖਸੀਅਤਾਂ ਬਾਹਰ ਬੈਠੇ ਬਾਬਾ ਜੀ ਤੇ ਕਲੱਬ ਵਾਲੇ, ਐਮਐਮਏ ਕਲੱਬ ਵਾਲੇ, ਇਹੋ ਜਿਹੇ ਮੈਂਬਰ ਸਾਡੇ ਥਾਂ ਥਾਂ ਬੈਠੇ ਹੋਣ, ਸਾਨੂੰ ਕੋਈ ਔਖਾ ਹੀ ਨਹੀਂ। ਰਿਹਾਇਸ਼ ਦੇਣੀ 400 ਬੰਦੇ ਨੂੰ ਬਹੁਤ ਔਖਾ ਕੰਮ ਹੈ। ਇਹਨਾਂ ਨੇ ਸਾਰਾ ਸਕੂਲ ਖੋਲ੍ਹਤਾ ਆਪਦਾ ਵੀ ਆ ਲਓ ਜੀ, ਆਹ ਸਕੂਲ ਦੇ ਵਿੱਚ ਬੱਚੇ ਰਹਿਣਗੇ। ਸੋ ਇਹਨਾਂ ਨੇ ਆਪਦੇ ਵੱਲੋਂ ਕੋਈ ਕੱਚ ਨਹੀਂ ਛੱਡੀ।
ਬਿਲਕੁਲ, ਤਾਂ ਲਾਸਟ ਤੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਅਪੀਲ ਕਰਨੀ, ਜਿਸ ਤਰ੍ਹਾਂ ਨੌਜਵਾਨ ਨਸ਼ੇ ਦੀ ਲਪੇਟ 'ਚ ਆਉਂਦੇ ਜਾਂਦੇ ਨੇ, ਤਾਂ ਲਾਇਨਸ ਐਮਐਮਏ ਵੱਲੋਂ ਜਿਹੜੇ ਪਹਿਲ ਕਦਮੀ ਕੀਤੀ ਹੈ, ਤਾਂ ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਤਾਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗੇ ਵੀ ਪੁੱਤ ਸਾਰੀ ਉਮਰ ਪਈ ਹੈ, ਆਹ ਸਮਾਂ ਨਾ ਜਿਹੜਾ ਥੋੜ੍ਹੀ ਜਿਹੀ, ਕਿੰਨੀ ਕੁ ਉਮਰ ਹੁੰਦੀ ਹੈ ਬੰਦੇ ਦੀ, 70 ਸਾਲ ਤੱਕ ਬੰਦਾ ਨੌਜਵਾਨ ਰਹਿੰਦਾ ਹੈ, ਜਾਂ ਚਲੋ ਚੱਲਦਾ ਫਿਰਦਾ ਰਹਿੰਦਾ ਹੈ। ਮੈਂ ਤਾਂ ਆਪਦੇ ਵੱਲ ਦੇਖਦਾ ਨਾ ਵੀ 70 ਦਾ ਹੋ ਕੇ ਮੈਂ ਫਿਰ ਤੁਰ ਰਿਹਾ, 70 ਲਾ ਲਓ ਕਿ 75 ਲਾ ਲਓ, 15 ਸਾਲ ਦੇ ਬੱਚੇ ਨੂੰ ਹੋਸ਼ ਆਉਂਦੀ ਹੈ, 13-14 ਸਾਲ ਦਾ ਬੱਚਾ ਖੇਡਣ ਲੱਗ ਜਾਂਦਾ ਹੈ। ਵੀ ਜਾਂ ਤਾਂ ਤੁਸੀਂ ਇੱਥੇ 5 ਸਾਲ ਦੱਬ ਕੇ ਮਿਹਨਤ ਕਰ ਲਓ, ਸਾਰੀ ਉਮਰ ਐਸ਼ ਕਰ ਲਓ, ਜਾਂ ਫਿਰ ਆ ਹੁਣ ਐਸ਼ ਕਰ ਲਓ, ਫਿਰ ਸਾਰੀ ਉਮਰ ਜਾ ਕੇ ਧੱਕੇ ਖਾ ਲਿਓ। ਆਹ ਜਿਹੜੇ 5-4 ਸਾਲ ਸਪੋਰਟਸ 'ਚ ਲੱਗੇ ਹੋਏ ਨਾ, ਬੰਦਾ ਫਿਜ਼ੀਕਲੀ ਵੀ ਫਿੱਟ ਰਹੂ, ਮੈਂਟਲੀ ਫਿੱਟ ਰਹੂ, ਸੋਸ਼ਲੀ ਵੀ ਬੰਦਾ ਸਾਊਂਡ ਹੋਏਗਾ। ਜਿਹੜੀ ਫਿਜ਼ੀਕਲ ਐਜੂਕੇਸ਼ਨ ਹੈ, ਸਪੋਰਟਸ ਹੈ, ਸਾਨੂੰ ਜੋੜਦੀ ਹੈ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਤੇ ਸਾਡੀ ਡਿਵੈਲਪਮੈਂਟ ਦੇ ਲਈ ਬਹੁਤ ਸਹਾਈ ਹੁੰਦੀ ਹੈ। ਖੇਡਾਂ ਬਹੁਤ ਜ਼ਰੂਰੀ ਨੇ, ਖੇਡਾਂ ਦੇ ਨਾਲ ਹੀ ਨਸ਼ਿਆਂ ਤੋਂ ਬਚਿਆ ਜਾ ਸਕਦਾ, ਕਿਉਂਕਿ ਜੇ ਬੰਦਾ ਗਰਾਊਂਡ 'ਚ ਆਊਗਾ, ਉਹ ਨਸ਼ਾ ਕਰਕੇ ਨਹੀਂ ਆ ਸਕਦਾ।
ਸੋ ਜਿਹੜੇ ਬੰਦੇ ਨੇ 5-7 ਸਾਲ ਇੱਧਰ ਸਪੋਰਟਸ 'ਚ ਲਾ ਲਏ, ਉਹ ਫਿਰ ਕੋਈ ਨਾ ਕੋਈ ਬਣ ਜਾਂਦਾ। ਫੌਜ 'ਚ ਨੌਕਰੀ ਮਿਲ ਗਈ, ਪੁਲਿਸ 'ਚ ਨੌਕਰੀ ਮਿਲ ਗਈ, ਰੇਲਵੇ 'ਚ ਮਿਲ ਗਈ, 20 ਅਦਾਰੇ ਹੁੰਦੇ ਨੇ। ਨਹੀਂ ਹੁੰਦੇ ਕੋਈ ਓਲੰਪਿਕ ਲੈਵਲ ਤੇ, ਜਿਵੇਂ ਸਾਡੇ ਨਿੱਕੇ ਜਿਹੇ ਪਿੰਡ ਚੱਕਰ ਤੋਂ ਕੁੜੀ ਨਿਕਲੀ ਸਿਮਰਨਜੀਤ ਕੌਰ, ਉਹ ਅੱਜ ਇੰਸਪੈਕਟਰ ਹੈ ਇਨਕਮ ਟੈਕਸ 'ਚ, ਉਹਨੂੰ ਜੌਬ ਵੀ ਮਿਲ ਗਈ, ਓਲੰਪੀਅਨ ਹੈ, ਅਰਜਨ ਅਵਾਰਡ ਮਿਲ ਗਿਆ। ਉਹਨਾਂ ਦੇ ਤਾਂ ਮਗਰ ਨੌਕਰੀਆਂ ਵਾਲੇ ਫਿਰਦੇ ਨੇ। ਜੇ ਸਪੋਰਟਸ ਦੇ ਵਿੱਚ ਬੰਦਾ ਇੰਨੀ ਕੁ ਮਿਹਨਤ ਕਰ ਲੂਗਾ। ਪਰ ਸਰਕਾਰਾਂ ਨੂੰ ਬੇਨਤੀ ਹੈ ਜੀ ਮੇਰੀ ਤਾਂ, ਸਰਕਾਰਾਂ ਦੇ ਸਹਿਯੋਗ ਬਿਨਾਂ ਗੱਡੀਆਂ ਨਹੀਂ ਚੱਲ ਸਕਦੀਆਂ, ਬਹੁਤ ਔਖੀਆਂ ਨੇ। ਸਾਨੂੰ ਪਤਾ ਵੀ ਕਿਵੇਂ ਅਸੀਂ ਕਦੇ ਕਿਸੇ ਦੀਆਂ ਮਿੰਨਤਾਂ ਕਰ, ਤੂੰ ਟੀਮ ਦਾ ਖਰਚਾ ਦੇ ਦੇ ਭਾਈ, ਆਹ ਟੀਮ ਤੋਰਨੀ ਹੈ ਭਾਈ, ਤੂੰ ਦੇ ਦੇ ਪੈਸੇ, ਤੂੰ ਦੇ ਦੇ। ਬਹੁਤ ਔਖਾ ਜੀ ਮੰਗਣਾ ਵੀ, ਕਿੰਨਾ ਕੁ ਮੰਗੀ ਜਾਂਦਾ ਬੰਦਾ ਕੋਈ। ਪਰ ਅਸੀਂ ਆਪਦੇ ਵਾਸਤੇ ਨਹੀਂ ਮੰਗਦੇ, ਅਸੀਂ ਕਹਿੰਦੇ ਸਪੋਰਟਸ ਵਾਸਤੇ ਦਿਓ, ਸੰਸਥਾ ਨੂੰ ਦਿਓ। ਸਭ ਤੋਂ ਵੱਡਾ ਦਾਨ, ਆਪਾਂ ਗੁਰਦੁਆਰੇ ਮੰਦਰਾਂ 'ਚ ਦਾਨ ਕਰਦੇ ਹਾਂ, ਮੈਂ ਦਾਨ ਕਰਨ ਨੂੰ ਮਨ੍ਹਾ ਨਹੀਂ ਕਰਦਾ, ਮੈਂ ਕਹਿੰਦਾ ਉਹਦੇ ਨਾਲੋਂ ਵੱਡਾ ਦਾਨ ਇਹ ਹੈ ਜਿੱਥੇ 400 ਬੱਚਾ ਆ ਕੇ ਖੇਡ ਕੇ ਜਾਂਦਾ ਹੈ, ਇੱਥੇ ਯੋਗਦਾਨ ਪਾਇਆ ਜਾਵੇ ਤੇ ਉਹਦੇ ਵਰਗਾ ਦਾ ਮੁਕਾਬਲਾ ਹੀ ਕੋਈ ਨਹੀਂ। ਰੱਬ ਤਾਂ ਦੇਖਦਾ ਨਾ ਉੱਪਰ ਫਿਰ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਆਪੇ ਆਪੇ ਜਿਹੜੇ ਵੀ ਫਲ ਨੇ ਨੀਵੇਂ ਰੁੱਖਾਂ ਨੂੰ ਲੱਗਦੇ ਨੇ। ਅਸੀਂ ਤਾਂ ਨੀਵੀਂ ਜਿਹੀ ਪਾ ਕੇ ਲੱਗੇ ਹੋਏ ਜੀ ਸਪੋਰਟਸ ਦਾ ਭਲਾ ਕਰਨ, ਦੇਖਦੇ ਕਿੰਨੇ ਕੁ ਸਾਲ ਸਾਥੋਂ ਹੁੰਦਾ। ਮਿਹਰਬਾਨੀ ਤੁਹਾਡੀ, ਧੰਨਵਾਦ ਸਾਰਿਆਂ ਦਾ, ਇਹ ਸਕੂਲ ਵਾਲਿਆਂ ਦਾ, ਸਾਰੇ ਪੱਟੀ ਨਿਵਾਸੀਆਂ ਦਾ, ਤਰਨ ਤਾਰਨ ਜ਼ਿਲ੍ਹੇ ਵਾਲਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਬਾਬਾ ਜੀ।
ਹਰਪ੍ਰੀਤ ਸਿੰਘ, ਸ੍ਰੀ ਜਤਿੰਦਰ ਸ਼ਰਮਾ ਜੀ ਮੇਰੇ ਨਾਲ ਬਰਾਬਰ ਦੀ ਕੁਲੀਗ ਨੇ ਮੇਰੇ, ਸਾਡੇ ਟ੍ਰੇਨਰ ਨੇ ਬਾਕਸਿੰਗ ਐਸੋਸੀਏਸ਼ਨ ਆਫ ਪੰਜਾਬ ਦੇ, ਮੋਗੇ ਨੇ ਅੱਜ ਕੱਲ੍ਹ ਡੀਐਮ ਕਾਲਜ, ਇਹ ਵੀ ਹਰ ਟੂਰਨਾਮੈਂਟ ਤੇ ਮੇਰੇ ਨਾਲ ਹੀ ਹੁੰਦੇ ਨੇ, ਬਰਾਬਰ ਮੇਰੇ ਇੱਕ ਡਿਊਟੀ ਕਰਦੇ ਆ। ਸੋ ਸਾਰਿਆਂ ਦਾ ਬਹੁਤ ਧੰਨਵਾਦੀ ਇੱਥੋਂ ਬਾਬਾ ਜੀ ਦਾ, ਬਾਬਾ ਜੀ ਦਾ ਸਪੈਸ਼ਲ ਇੰਗਲੈਂਡ ਬੈਠਿਆਂ ਦਾ। ਇਹ ਮੇਰੀ ਆਵਾਜ਼ ਕਦੇ ਤਾਂ ਤੁਹਾਡੇ ਵੀਡੀਓ ਰਾਹੀਂ ਜਾਊਗੀ ਨਾ ਉਹਨਾਂ ਕੋਲੇ, ਵੀ ਜਿਹੜਾ ਉਪਰਾਲਾ ਕੀਤਾ ਨਾ ਬਾਬਾ ਜੀ ਨੇ, ਇਹਨੂੰ ਨਿਰੰਕਾਰ ਕੇ ਦੇਖ ਰਹੇ ਨੇ ਉੱਪਰੋਂ, ਉਹਨਾਂ ਨੇ ਇੱਕ ਫਲ ਦੇਣਾ ਇਹਦਾ।
ਬਿਲਕੁਲ, ਬਿਲਕੁਲ।
ਤੇ ਮੇਰੇ ਕੋਲ ਸ਼ਬਦ ਕੋਈ ਨਹੀਂ ਹੈ ਉਹਨਾਂ ਵਾਸਤੇ ਵੀ ਮੈਂ ਧੰਨਵਾਦ ਸ਼ਬਦ ਤਾਂ ਬੜਾ ਛੋਟਾ ਸ਼ਬਦ ਹੈ। ਮੇਰਾ ਤਾਂ ਤਨ ਮਨ ਧਨ ਉਹਨਾਂ ਲਈ ਹਾਜ਼ਰ ਹੈ ਬਾਬਾ ਜੀ ਲਈ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ। ਕਿਉਂਕਿ 400 ਬੱਚੇ ਚੋਂ 300 ਜਵਾਕ ਵੀ ਨਸ਼ਿਆਂ ਤੋਂ ਬਚ ਗਿਆ ਤਾਂ ਅਸੀਂ ਬਹੁਤ ਵੱਡੀ ਪ੍ਰਾਪਤੀ ਹੈ ਸਾਡੀ। ਪੱਟੀ ਵਾਲਿਆਂ ਦੀ, ਤਰਨ ਤਾਰਨ ਵਾਲਿਆਂ ਦੀ, ਸਕੂਲ ਦੀ ਬਹੁਤ ਵੱਡਾ ਯੋਗਦਾਨ ਹੈ। ਸੋ ਇਹਨਾਂ ਵਿਚਾਰਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗੂੰਗਾ। Thank you very much.
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਬਾਕਸਿੰਗ ਕੋਚ, ਮੈਂ ਪਠਾਨਕੋਟ ਤੋਂ ਸੈਕਟਰੀ ਹਾਂ ਜੀ। ਸੋ ਅੱਜ ਇੱਥੇ ਆਏ ਹਾਂ ਤਰਨਤਾਰਨ ਵਿਖੇ, ਪੱਟੀ ਵਿਖੇ, ਇੱਥੇ ਟੂਰਨਾਮੈਂਟ ਕਰਵਾਇਆ ਗਿਆ ਸਬ ਜੂਨੀਅਰ ਬਾਕਸਿੰਗ ਚੈਂਪੀਅਨਸ਼ਿਪ। ਸੋ ਵਧਾਈ ਦੇ ਪਾਤਰ ਨੇ MMA boxing club ਪੱਟੀ, ਹਰਪ੍ਰੀਤ ਸਿੰਘ, ਸਰਦਾਰ ਇੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸ਼ਾਰਟ ਪੀਰੀਅਡ ਦੇ ਵਿੱਚ ਐਡਾ ਵੱਡਾ ਉਪਰਾਲਾ ਕੀਤਾ। ਘਰ ਦੇ ਵਿੱਚ ਚਾਰ ਪ੍ਰਾਹੁਣੇ ਆਏ ਹਨ, ਉਹ ਨਹੀਂ ਸਾਂਭੇ ਜਾਂਦੇ ਜੀ, ਜੋ ਇਹਨਾਂ ਨੇ 400 ਬੱਚਾ ਜਿਹੜਾ ਪੱਟੀ ਸਾਡਾ ਸ਼ਹਿਰ ਹੈ ਜੀ, ਬਹੁਤ ਪਿੱਛੇ ਬਾਰਡਰ ਦੇ ਨਾਲ ਲੱਗਦਾ ਹੋਇਆ, ਉੱਥੇ ਇਹਨਾਂ ਨੇ ਬਾਕਸਿੰਗ ਕਰਾਤੀ। ਸੋ ਇਹ ਵਧਾਈ ਦੇ ਪਾਤਰ ਨੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਕੋਚ ਸਾਹਿਬ, ਜਿਹੜਾ ਅੱਜ ਪੱਟੀ ਵਿਖੇ ਜਿਹੜਾ ਬਾਕਸਿੰਗ ਮੁਕਾਬਲੇ ਕਰਵਾਏ ਗਏ ਨਾ ਜੂਨੀਅਰ, ਤਾਂ ਕੀ ਕਹਿਣਾ ਚਾਹੁੰਦੇ ਹੋ? ਜਿੱਥੇ ਪੱਟੀ ਦੇ ਲੰਮੇ ਸਮੇਂ ਤੋਂ ਪੱਟੀ ਦੇ ਨੌਜਵਾਨਾਂ ਨੂੰ ਮੰਗ ਸੀ ਕਿ ਸਾਨੂੰ ਕੋਚ ਚਾਹੀਦੇ ਨੇ, ਅੱਜ ਪੰਜਾਬ ਦੇ ਕੰਪੀਟੀਸ਼ਨ ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਪੰਜਾਬ ਬਾਕਸਿੰਗ ਐਸੋਸੀਏਸ਼ਨ ਵੱਲੋਂ ਜਿਹੜਾ MMA lion club ਹੈ ਜਿਹੜਾ, ਉਹਦੇ ਉਪਰਾਲੇ ਦੇ ਨਾਲ ਤੇ ਬਾਬਾ ਜੀ ਦੀ ਛਤਰ ਛਾਇਆ ਦੇ ਹੇਠ ਬਾਬਾ ਦੀਪ ਸਿੰਘ ਸਕੂਲ ਦੇ ਵਿੱਚ ਇਹ ਮੁਕਾਬਲਾ ਜਿਹੜਾ ਕਰਾਇਆ ਗਿਆ। ਲਗਭਗ 23 ਜ਼ਿਲ੍ਹਿਆਂ ਨੇ ਇਹਦੇ 'ਚ ਭਾਗ ਲਿਆ ਤੇ ਸਮੁੱਚੀ ਟੀਮ ਜਿਹੜੀ ਇੱਥੇ ਕੋਚ ਹਰਪ੍ਰੀਤ ਸਿੰਘ ਨਾਲ ਕੰਮ ਕਰਦੀ ਆ, ਇੰਨੇ ਥੋੜ੍ਹੇ ਸਮੇਂ ਦੇ ਨੋਟਿਸ ਦੇ ਉੱਤੇ ਇਸ ਟੂਰਨਾਮੈਂਟ ਨੂੰ ਨੇਪਰੇ ਚਾੜ੍ਹਨਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੁੰਦੀ ਆ ਤੇ ਸਾਨੂੰ ਤਸੱਲੀ ਵੀ ਹੋਈ ਆ ਵੀ ਉਸ ਮੁੰਡੇ ਨੇ ਇਹ ਟੂਰਨਾਮੈਂਟ ਬਾਬਾ ਜੀ ਦੇ ਸਰਪ੍ਰਸਤੀ ਹੇਠ ਜਿਹੜਾ ਕਰਾਇਆ, ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਹੋਇਆ ਇਹ। ਤੇ ਦੂਜਾ ਇਹਨਾਂ ਦਾ MMA lions club ਦਾ ਜਿਹੜਾ ਉਪਰਾਲਾ ਵੀ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ। ਜਦੋਂ ਬੱਚਾ ਇੱਕ ਵਾਰੀ ਗਰਾਊਂਡ 'ਚ ਆਊਗਾ ਤਾਂ ਉਹ ਘੱਟੋ ਘੱਟ ਜਿਹੜਾ ਆਪਣੇ ਸਮੇਂ ਦਾ ਕੋਈ ਖੇਡੂਗਾ, ਕੋਈ ਰੱਸੀ ਟੱਪੂਗਾ, ਕੋਈ ਫੁੱਟਬਾਲ ਖੇਡੂਗਾ, ਕੋਈ ਵਾਲੀਬਾਲ ਖੇਡੂਗਾ, ਕੋਈ ਬਾਕਸਿੰਗ ਖੇਡੂਗਾ, ਉਹ ਕੁਛ ਨਾ ਕੁਛ ਤਾਂ ਗਰਾਊਂਡ 'ਚ ਆ ਕੇ ਕਰੂਗਾ, ਜਿਹੜਾ ਕਿ ਉਹ ਸਰੀਰਕ ਪੱਖੋਂ ਰਿਸ਼ਟ ਪੁਸ਼ਟ ਹੋਊਗਾ। ਜੇ ਸਰੀਰਕ ਪੱਖੋਂ ਰਿਸ਼ਟ ਪੁਸ਼ਟ ਆ ਤਾਂ ਉਹਦੀ ਸੋਚਣੀ ਵਧੀਆ ਹੋਊਗਾ, ਉਹ ਸਮਾਜ ਦਾ ਇੱਕ ਵਧੀਆ ਅੰਗ ਬਣੂਗਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਹਾਂ ਜੀ, ਜਿਹੜਾ ਉਹ ਸਮਾਜ ਦੇ ਵਿੱਚ ਰਹਿਣ ਦੇ ਲਈ ਉਹ ਇੱਕ ਪਰਪੱਕ ਜਿਹੜਾ ਵਿਅਕਤੀ ਬਣੂਗਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਨੂੰ ਛੋਟੀਆਂ-ਮੋਟੀਆਂ ਦਿੱਕਤਾਂ ਆਉਂਦੀਆਂ ਨੇ, ਉਹ ਆਪਣੇ ਆਪ ਉਹਨੂੰ ਹੈਂਡਲ ਕਰਨੀਆਂ ਸਿੱਖਦਾ। ਕਿਉਂਕਿ ਖੇਡਾਂ ਇਕੱਲੀਆਂ ਸਾਨੂੰ ਸਰੀਰਕ ਤੌਰ ਤੇ ਰਿਸ਼ਟ ਪੁਸ਼ਟ ਨਹੀਂ ਕਰਦੀਆਂ, ਉਹ ਦਿਮਾਗੀ ਤੇ ਸੁਸਾਇਟੀ ਤੌਰ ਦੇ ਉੱਤੇ ਵੀ ਸਾਡਾ ਮਾਣ ਵਧਾਉਂਦੀਆਂ ਨੇ।
ਜਿਸ ਤਰ੍ਹਾਂ ਕੋਚ ਸਾਹਿਬ ਗੱਲ ਕਰੀਏ, ਬਾਰਡਰ ਬੈਲਟ ਹੈ ਤਾਂ ਆਮ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਜਿਸ ਤਰ੍ਹਾਂ ਕਹਿੰਦੇ ਆ ਵੀ ਚਿੱਟੇ ਦਾ ਨਸ਼ਾ ਬੜਾ ਪ੍ਰਫੁੱਲਤ ਹੈ, ਤਾਂ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਅਸੀਂ ਇਹਨੂੰ ਜਿਹੜਾ ਤੁਸੀਂ ਪੱਖ ਦੱਸ ਰਹੇ ਹੋ, ਅਸੀਂ ਦੂਸਰੇ ਪੱਖ ਦੀ ਗੱਲ ਕਰ ਰਹੇ ਹਾਂ। ਇਹ ਜਿਹੜਾ ਬਾਰਡਰ ਦਾ ਏਰੀਆ, ਇਹ ਬਹੁਤ ਹੀ ਵਧੀਆ ਏਰੀਆ ਤੇ ਬਹੁਤ ਹੀ ਚੰਗੇ ਲੋਕ ਨੇ ਇੱਥੇ। ਜੇ ਕੁਝ ਲੋਕ ਵਿੱਚੋਂ ਜਿਹੜੀਆਂ ਅਸੀਂ ਖਬਰਾਂ ਤੁਹਾਡੇ ਮੀਡੀਆ ਰਾਹੀਂ ਸੁਣਦੇ ਆ ਅਸੀਂ, ਉਹ ਇੱਕ ਚੰਦ ਲੋਕ ਨੇ ਜਿਹੜਾ ਇਸ ਏਰੀਏ ਦਾ ਅਕਸ ਖਰਾਬ ਕਰਦੇ ਨੇ, ਲੇਕਿਨ ਅਦਰਵਾਈਜ਼ ਇਸ ਬਾਰਡਰ ਤੋਂ ਬੱਚੇ ਸਾਡੇ ਨਿਕਲ ਕੇ ਬਾਰਡਰਾਂ ਦੀ ਰਾਖੀ ਕਰਦੇ ਨੇ, ਪਲੱਸ ਜਿਹੜੀਆਂ ਸਾਡੀਆਂ ਕਿਸਾਨੀ ਦੀਆਂ ਜ਼ਮੀਨਾਂ ਉਧਰ ਤਾਰੋਂ ਪਾਰ ਨੇ, ਉਹਨਾਂ ਦੇ ਵਿੱਚ ਖੇਤੀ ਵੀ ਕਰਦੇ ਨੇ, ਪਲੱਸ ਉਹ ਜਿਹੜੇ ਸਾਡੇ ਸਰਹੱਦ ਤੇ ਕੰਮ ਕਰਨ ਵਾਲੀਆਂ ਸਾਡੀਆਂ ਜਿਹੜੀਆਂ ਫੋਰਸਸ ਨੇ, ਉਹਨਾਂ ਦੀ ਹੈਲਪ ਵੀ ਕਰਦੀਆਂ ਨੇ। ਉਹਨਾਂ ਦੀ ਹੈਲਪ ਦੇ ਨਾਲ ਨਾਲ ਉਸ ਏਰੀਏ ਨੂੰ ਉਹ ਡਿਵੈਲਪ ਵੀ ਕਰਦੇ। ਇਕੱਲਾ ਇਹਨੂੰ ਅਸੀਂ ਇਹਦੇ ਨੈਗੇਟਿਵ ਪੱਖ ਦੇਖੀਏ ਤਾਂ ਇਕੱਲਾ ਉਹੀ ਪੱਖ ਨਹੀਂ, ਇਸ ਏਰੀਏ ਦੇ ਵਿੱਚੋਂ ਬਹੁਤ ਨੌਜਵਾਨ ਨੇ ਜਿਹੜੇ ਸਾਡੇ ਆਰਮਡ ਫੋਰਸਿਸ ਦੇ ਵਿੱਚ ਕੰਮ ਕਰ ਰਹੇ ਨੇ, ਪਲੱਸ ਖੇਡਾਂ ਦੇ ਵਿੱਚ ਕੰਮ ਕਰ ਰਹੇ ਨੇ, ਪਲੱਸ ਜਿਹੜੀ ਇਸ ਏਰੀਏ ਦੀ ਸਕੂਲਿੰਗ ਆ, ਉਹ ਬਹੁਤ ਅੱਛੀ ਹੈ, ਠੀਕ ਹੈ ਨਾ। ਉਹ ਸਾਰੇ ਜਿਹੜੇ ਚੰਗੇ ਪੱਖ ਨੇ, ਅਸੀਂ ਉਹਨਾਂ ਨੂੰ ਮੂਹਰੇ ਲੈਂਦੇ ਹਾਂ ਵੀ ਇਹ ਏਰੀਆ ਪੰਜਾਬ ਦੇ ਵਿੱਚ ਬਹੁਤ ਵਧੀਆ ਏਰੀਆ, ਫਰਟਾਈਲ ਲੈਂਡ ਆ, ਠੀਕ ਹੈ। ਸਾਰੇ ਇੱਥੇ ਦੇ ਬੰਦੇ ਨੇ ਜਿਹੜੇ ਮਿਹਨਤੀ ਨੇ, ਠੀਕ ਹੈ। ਜੇ ਅਸੀਂ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਜਿਹੜੇ ਮਿਹਨਤ ਕਰਨ ਵਾਲੇ ਲੋਕ ਨੇ, ਠੀਕ ਆ, ਨੋ ਡਾਊਟ ਬਾਰਡਰ ਦਾ ਜਿਹੜਾ ਥੋੜ੍ਹਾ ਜਿਹਾ ਇੱਕ ਭੈ ਹੁੰਦਾ ਵੀ ਹਾਂ ਜੀ ਅਸੀਂ ਬਾਰਡਰ ਏਰੀਏ ਦੇ ਵਿੱਚ ਰਹਿੰਦੇ ਹਾਂ, ਪਰ ਇੱਥੇ ਦੇ ਲੋਕ ਦਿਲੋਂ ਵੀ ਬਹੁਤ ਸਾਫ਼ ਨੇ ਤੇ ਮਦਦ ਕਰਨ ਵਾਲੇ ਨੇ ਤੇ ਕੰਮ ਕਰਨ ਨੂੰ ਤਾਂ ਉਹ ਸਾਰਿਆਂ ਤੋਂ ਮੋਹਰੀ ਨੇ।
ਬਿਲਕੁਲ। ਲਾਸਟ ਤੇ ਜਿੱਦਾਂ ਲਾਇਨਸ ਐਮਐਮਏ ਵੱਲੋਂ ਜਿਹੜਾ ਵੱਡੀ ਪਹਿਲ ਕਦਮੀ ਕੀਤੀ ਗਈ ਹੈ, ਨੌਜਵਾਨਾਂ ਨੂੰ ਬਾਕਸਿੰਗ ਦੇ ਨਾਲ ਜੋੜਿਆ ਗਿਆ, ਤਾਂ ਕੀ ਕਹਿਣਾ ਚਾਹੁੰਦੇ ਲਾਸਟ?
ਇਹ ਬਾਕਸਿੰਗ ਜਿਹੜੀ ਕਲੱਬ ਆ, ਥੋੜ੍ਹੀ ਜਿਹੀ ਇਹਦੇ 'ਚ ਮਿਹਨਤ ਜ਼ਰੂਰ ਕਰਨੀ ਪੈਂਦੀ ਆ, ਕਿਉਂਕਿ ਇਹਦੇ 'ਚ ਦੋ ਹੀ ਕੰਮ ਨੇ, ਜਾਂ ਤਾਂ ਤੁਸੀਂ ਮੁੱਕੇ ਮਾਰੋਗੇ ਜਾਂ ਤੁਹਾਡੇ ਮੁੱਕੇ ਪੈਣਗੇ। ਜਿਹੜਾ ਬੱਚਾ ਕੋਈ ਬਾਕਸਿੰਗ ਸਿੱਖ ਰਿਹਾ, ਉਹ ਬੱਚਾ ਉਹ ਮੈਂਟਲੀ ਵੀ ਸਟਰੋਂਗ ਹੁੰਦਾ, ਫਿਜ਼ੀਕਲੀ ਤਾਂ ਸਟਰੋਂਗ ਹੁੰਦਾ ਹੀ ਹੁੰਦਾ। ਦੂਸਰਾ ਉਹ ਮਨੋਵਿਗਿਆਨਕ ਤੌਰ ਤੇ, ਜਿਹਨੂੰ ਅਸੀਂ ਸਾਈਕੋਲੋਜੀਕਲ ਕਹਿ ਦਿੰਦੇ ਹਾਂ ਅਸੀਂ, ਉਸ ਢੰਗ ਨਾਲ ਇੰਨਾ ਕੁ ਤਕੜਾ ਹੋ ਜਾਂਦਾ ਵੀ ਉਹਨੂੰ ਜਿਹੜਾ ਦੁਨੀਆਦਾਰੀ ਦੇ ਵਿੱਚ ਜਿਹੜੇ ਆਪਾਂ ਛੋਟੇ-ਮੋਟੇ ਡਰ ਭੈ ਜੇ ਜਿਹੜੇ ਨੇ, ਉਹਨਾਂ ਤੋਂ ਉਹ ਮੁਕਤ ਹੋ ਜਾਂਦਾ ਤੇ ਸਮਾਜ ਦੇ ਵਿੱਚ ਉਹਦੀ ਇੱਜ਼ਤ ਬਣਦੀ ਆ। ਸੁਸਾਇਟੀ ਦੇ ਵਿੱਚ ਚਾਰ ਲੋਕ ਉਹਨੂੰ ਰੈਕੋਗਨਾਈਜ਼ ਕਰਨ ਵਾਲੇ ਮਿਲਦੇ ਨੇ। ਜਦੋਂ ਉਹਦੀਆਂ ਤੁਹਾਡੇ ਮੀਡੀਆ ਦੇ ਰਾਹੀਂ ਚਾਰ ਜਗ੍ਹਾ ਤੇ ਫੋਟੋ ਆਉਂਦੀਆਂ ਨੇ, ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ, ਉਹਦੇ ਵਿੱਚੋਂ ਆਉਂਦੇ ਨੇ, ਤਾਂ ਉਹ ਸਮਾਜ ਦੇ ਵਿੱਚ ਉਸ ਪਿੰਡ ਦਾ, ਉਸ ਘਰ ਦਾ, ਉਸ ਪਰਿਵਾਰ ਦਾ, ਪਲੱਸ ਉਸ ਸਾਰਾ ਜਿਹੜਾ ਉਹਦਾ ਆਰ ਪਰਿਵਾਰ ਆਲੇ ਦੁਆਲੇ, ਪਲੱਸ ਉਸ ਦਾ ਪਿੰਡ, ਪਿੰਡ ਦੀ ਪੰਚਾਇਤ, ਉਹ ਸਾਰਿਆਂ ਦਾ ਹੀ ਨਾਂ ਉੱਪਰ ਜਾਂਦਾ।
ਤਾਂ ਪੱਟੀ ਵਿਖੇ ਲਾਇਨਸ ਐਮਐਮਏ ਬਾਕਸਿੰਗ ਕਲੱਬ ਵੱਲੋਂ ਅੱਜ ਜੂਨੀਅਰ ਜਿਹੜੇ ਬਾਕਸਿੰਗ ਮੁਕਾਬਲੇ ਪੰਜਾਬ ਪੱਧਰ ਦੇ ਕਰਵਾਏ ਗਏ ਨੇ, ਤਾਂ ਲਾਇਨ ਐਮਐਮਏ ਦੀ ਵੱਡੀ ਜਿਹੜੀ ਦਿੱਖ ਦੇਖਣ ਨੂੰ ਮਿਲ ਰਹੀ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਤਸ਼ਾਹ ਜਿਹੜਾ ਬੱਚਿਆਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਸਾਡੇ ਨਾਲ ਕੋਚ ਹਰਪ੍ਰੀਤ ਜੁੜੇ ਨੇ। ਤਾਂ ਪਹਿਲੋਂ ਇਕੱਲੇ ਸੀ, ਇਕੱਲਿਆਂ ਨੇ ਸ਼ੁਰੂਆਤ ਕੀਤੀ ਸੀ ਪੱਟੀ ਤੋਂ, ਤਾਂ ਲੰਮੇ ਸਮੇਂ ਤੋਂ ਜਿਹੜੀ ਕੋਚ ਦੀ ਜ਼ਰੂਰਤ ਸੀ, ਤਾਂ 1992 ਤੋਂ ਲੈ ਕੇ ਹੁਣ ਤੱਕ ਜਿਹੜਾ ਲੰਮਾ ਸਫ਼ਰ ਤੈਅ ਕਰਨਾ ਪਿਆ, ਤਾਂ ਅੱਜ ਜਿਹੜਾ ਰੰਗ ਜਿਹੜਾ ਲੈ ਕੇ ਆਈ ਹੈ ਲਾਇਨਸ ਐਮਐਮਏ ਬਾਕਸਿੰਗ ਦੇ ਮੁਕਾਬਲਿਆਂ ਦਾ ਜਿਹੜਾ ਮੈਚ ਹੋਏ ਨੇ ਬਾਕਸਿੰਗ ਮੁਕਾਬਲੇ ਦੇ, ਲਾਇਨਸ ਐਮਐਮਏ ਦੀ ਵੱਡੀ ਦੇਣ ਹੈ। ਤਾਂ ਸ਼ਹੀਦ ਬਾਬਾ ਦੀਪ ਸਿੰਘ ਪਬਲਿਕ ਸਕੂਲ ਵਿੱਚ ਜਿਹੜਾ ਪੰਜਾਬ ਪੱਧਰੇ ਮੁਕਾਬਲੇ ਕਰਵਾਏ ਗਏ ਨੇ, ਤਾਂ ਹਰਪ੍ਰੀਤ ਕੋਚ ਸਾਡੇ ਨਾਲ ਜੁੜੇ ਨੇ। ਹਾਂਜੀ ਕੋਚ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਜਿਹੜੀ ਲੋੜ ਸੀ ਕੋਚ ਦੀ, ਤਾਂ ਪਹਿਲੋਂ ਤੁਸੀਂ ਇਕੱਲੇ, ਉਸ ਤੋਂ ਬਾਅਦ ਇੱਕ ਤੇ ਇੱਕ 11 ਤੇ ਫਿਰ ਕਾਫਲਾ ਲੰਮਾ ਵੱਡਾ ਬਣਦਾ ਗਿਆ। ਤਾਂ ਅੱਜ ਪੱਟੀ ਦੇ ਵਿੱਚ ਪੰਜਾਬ ਦੇ ਜਿਹੜੇ ਕੰਪੀਟੀਸ਼ਨ ਹੋਏ ਨੇ ਬਾਕਸਿੰਗ ਦੇ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੁਹਾਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮੇਨ ਤਾਂ ਅਸੀਂ ਧੰਨਵਾਦ ਕਰਦੇ ਹਾਂ ਲਾਇਨਸ ਐਮਐਮਏ ਕਲੱਬ ਦਾ। ਜੀ। ਠੀਕ ਹੈ ਜੀ, ਜਿਹੜੀ ਆਪਣੀ ਸੰਸਥਾ ਲਾਇਨਸ ਐਮਐਮਏ ਕਲੱਬ ਇੰਗਲੈਂਡ ਤੋਂ ਚੱਲਦੀ ਪਈ ਆ, ਜਿਨ੍ਹਾਂ ਦੇ ਸਦਕਾ ਇਹ ਟੂਰਨਾਮੈਂਟ ਹੋਇਆ। ਤੇ ਆਪਣਾ ਕਹਿ ਸਕਦੇ ਹਾਂ ਸਾਡੇ ਲਈ ਜਾਂ ਪੱਟੀ ਏਰੀਏ ਲਈ ਜਾਂ ਤਰਨ ਤਾਰਨ ਲਈ ਬਹੁਤ ਵੱਡੀ ਗੱਲ ਆ ਕਿ ਜਿਹੜੀ ਆਪਾਂ ਸਬ ਜੂਨੀਅਰ ਦੀ ਸਟੇਟ ਕਰਾ ਰਹੇ ਹਾਂ। ਕਿਉਂ ਜੀ, ਵੇਖੋ, ਇੱਕ ਨਿੱਕਾ ਜਿਹਾ ਕੋਈ ਕੰਮ ਕਰਨਾ ਉਹ ਔਖਾ ਹੈ ਤੇ ਐਡਾ ਸਾਰਾ ਆਲ ਪੰਜਾਬ ਦੇ ਆਪਾਂ ਪਲੇਅਰ ਸਾਂਭ ਰਹੇ ਹਾਂ। ਦੇਖੋ ਕਿੰਨੇ ਜ਼ਿਲ੍ਹੇ ਆ ਜੀ, ਉਹ ਸਾਰਾ ਆਪਾਂ ਇੱਥੇ ਘੱਟ ਤੋਂ ਘੱਟ ਇੱਥੇ 400 ਬੱਚਾ ਇੱਥੇ ਆਇਆ, ਪਾਰਟੀਸਪੇਟ ਕੀਤਾ ਹੈ, ਜਿਨ੍ਹਾਂ ਦਾ ਰਿਹਾਇਸ਼, ਰੋਟੀ ਪਾਣੀ ਸਾਰਾ ਆਪਾਂ ਇੱਥੇ ਅਰੇਂਜ ਕੀਤਾ। ਤੇ ਇਸ ਗੱਲੋਂ ਆਪਾਂ ਜਿਹੜੀ ਸਾਡੀ ਟੀਮ ਆ, ਲਾਇਨਸ ਐਮਐਮਏ ਕਲੱਬ ਸਾਡੀ ਟੀਮ ਆ, ਸਾਰਾ ਉਹਨਾਂ ਵੱਲੋਂ ਸਪਾਂਸਰ ਕੀਤਾ ਗਿਆ।
ਤੇ ਆਪਣੇ ਐਤਕੀਂ ਤਰਨਤਾਰਨ ਡਿਸਟ੍ਰਿਕਟ ਦੇ ਵਿੱਚੋਂ ਆਪਣੇ ਤਿੰਨ ਗੋਲਡ ਆਏ ਆ ਜੀ, ਦੋ ਸਿਲਵਰ ਆਏ, ਇੱਕ ਬ੍ਰੌਂਜ਼ ਆਇਆ ਜੀ। ਇਸ ਲਈ ਬਹੁਤ ਆਪਣੇ ਲਈ ਵੱਡੀ ਗੱਲ ਆ ਜੀ, ਆਪਣੇ ਮੈਡਲ ਆਏ ਆ।
ਬਿਲਕੁਲ, ਜਿਸ ਤਰ੍ਹਾਂ ਨੌਜਵਾਨ ਕਿਤੇ ਨਾ ਕਿਤੇ ਗਰਾਊਂਡਾਂ ਨੂੰ ਟੁੱਟੇ ਹੋਏ ਸੀ ਤਾਂ ਨਸ਼ਿਆਂ ਵੱਲ ਜਿਹੜਾ ਉਹਨਾਂ ਦਾ ਰੁਝਾਨ ਹੋ ਗਿਆ ਸੀ, ਤਾਂ ਮੁੜ ਦੁਬਾਰਾ ਫੇਰ ਅਲਾਇੰਸ ਐਮਐਮਏ ਦੀ ਜਿਹੜੀ ਮਦਦ ਦੇ ਨਾਲ ਜਿਹੜਾ ਅੱਜ ਫੇਰ ਜਿਹੜੇ ਬੱਚੇ ਵੀ ਗਰਾਊਂਡਾਂ ਨਾਲ ਜੁੜ ਰਹੇ ਨੇ ਤਾਂ ਨੌਜਵਾਨ ਵੀ ਗਰਾਊਂਡਾਂ ਨਾਲ ਜੁੜ ਰਹੇ ਨੇ। ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਸ ਤਰ੍ਹਾਂ ਅੱਜ ਪੰਜਾਬ ਪੱਧਰ ਦੇ ਮੁਕਾਬਲੇ ਪੱਟੀ ਦੇ ਵਿੱਚ ਪਹਿਲੀ ਵਾਰ ਹੋਏ ਨੇ, ਤਾਂ ਪਹਿਲੋਂ ਕਦੀ ਪੱਟੀ ਦਾ ਜਿਹੜਾ ਨਾਂ ਨਹੀਂ ਸੀ ਪੰਜਾਬ ਪੱਧਰੀ ਜਿਹੜੇ ਮੁਕਾਬਲੇ ਹੁੰਦੇ ਸੀ, ਕਿਸੇ ਵੀ ਗੇਮ ਦੇ ਲਾ ਲਓ, ਤਾਂ ਅੱਜ ਜਿਹੜੇ ਬਾਕਸਿੰਗ ਮੁਕਾਬਲੇ ਜਿਹੜੇ ਹੋਏ ਨੇ, ਜੂਨੀਅਰ ਬਾਕਸਿੰਗ ਮੁਕਾਬਲੇ ਜਿਹੜੇ ਕਰਵਾਏ ਗਏ ਨੇ ਪੱਟੀ ਦੇ ਵਿੱਚ, ਤਾਂ ਅਲਾਇੰਸ ਐਮਐਮਏ ਨੂੰ ਤਾਂ ਅੱਜ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਤਾਂ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਬੱਚੇ ਆ ਕੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਤਾਂ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਗਰਾਊਂਡਾਂ ਦੇ ਨਾਲ ਜੁੜੋ। ਗਰਾਊਂਡਾਂ ਨਾਲ ਜੁੜਾਂਗੇ, ਆਪਾਂ ਫਿੱਟ ਰਵਾਂਗੇ, ਨਸ਼ਿਆਂ ਤੋਂ ਦੂਰ ਰਵਾਂਗੇ, ਇੱਕ ਚੰਗੇ ਰਾਹ ਲਵਾਂਗੇ। ਮੇਨ ਆਪਾਂ ਇੱਕ ਚੰਗੇ ਇਨਸਾਨ ਬਣਾਂਗੇ। ਵੇਖੋ ਜੀ, ਜਿਹੜਾ ਪਲੇਅਰ ਹੋਊਗਾ ਨਾ, ਉਹਦੇ ਨਾਲ ਦੀ ਨਾਲ ਇੱਕ ਚੰਗਾ ਇਨਸਾਨ ਵੀ ਹੋਊਗਾ। ਤੇ ਇਹੋ ਆਪਾਂ ਸਾਰੇ ਆਪਾਂ ਪੱਟੀ ਏਰੀਏ ਖਾਸ ਕਰ ਆਪਾਂ ਜੇ ਕਹਿ ਸਕੀਏ, ਜਿਹੜਾ ਮਾਝਾ ਆਪਣਾ ਨਾ ਬਹੁਤ ਜ਼ਿਆਦਾ ਬਦਨਾਮ ਕੀਤਾ ਗਿਆ, ਇੰਨਾ ਨਸ਼ਾ ਵੀ ਨਹੀਂ ਹੈਗਾ, ਬਦਨਾਮ ਕੀਤਾ ਗਿਆ ਹੈ। ਇਸ ਗੱਲੋਂ ਆਪਾਂ ਹੁਣ ਜਿਹੜੇ ਆਪਣੇ ਲਾ ਲਓ ਸੰਸਥਾ ਹੈ, ਅਲਾਇੰਸ ਐਮਐਮਏ ਸੰਸਥਾ ਹੈ, ਉਹਦੇ ਵਿੱਚ ਆਪਣੇ ਤਰਨ ਤਾਰਨ ਦੇ ਵਿੱਚ ਖਾਸ ਕਰ ਤਿੰਨ ਕਲੱਬ ਖੋਲ੍ਹੇ ਆ ਜੀ ਬਾਕਸਿੰਗ ਦੇ। ਤਿੰਨ ਕਲੱਬ ਆਪਣੇ, ਇੱਕ ਭਿੱਖੀਵਿੰਡ, ਪੱਟੀ, ਤਰਨ ਤਾਰਨ ਚੱਲਦਾ ਪਿਆ ਹੈ। ਉਹਦੇ ਨਾਲ ਇਹ ਹੈ ਕਿ ਹਰ ਸੈਂਟਰ ਦੇ ਵਿੱਚ ਕੋਈ 50-60 ਬੱਚੇ ਟ੍ਰੇਨਿੰਗ ਕਰਦੇ ਪਏ ਆ। ਤੇ ਵੱਧ ਤੋਂ ਵੱਧ ਹੁਣ ਇੰਨਾ ਕੁ ਆਪਾਂ ਟੂਰਨਾਮੈਂਟ ਇੱਥੇ ਸਟੇਟ ਦਾ ਟੂਰਨਾਮੈਂਟ ਕਰਾਇਆ ਤੇ ਹੁਣ ਆਪਾਂ ਨੂੰ ਵਧੀਆ ਰਿਜ਼ਲਟ ਮਿਲੂਗਾ, ਬੱਚੇ ਜੁੜਨਗੇ ਨਾਲ। ਤੇ ਪੱਟੀ ਏਰੀਆ ਜਾਂ ਤਰਨਤਾਰਨ ਏਰੀਆ ਦੇ ਅਸੀਂ ਇਹੋ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਸਾਡਾ ਕਲੱਬ ਜੁਆਇਨ ਕਰਨ, ਆਉਣ, ਬੱਚਿਆਂ ਨੂੰ ਟ੍ਰੇਨਿੰਗ ਕਰਨ, ਬੱਚਿਆਂ ਨੂੰ ਭੇਜਣ ਇੱਥੇ, ਜਿੰਨੀ ਫੈਮਿਲੀ ਆ ਆਪਦੇ ਬੱਚਿਆਂ ਨੂੰ ਭੇਜਣ ਇੱਥੇ ਤੇ ਗਰਾਊਂਡਾਂ ਨਾਲ ਜੋੜਨ।
ਬਿਲਕੁਲ, ਤਾਂ ਇਹਦੇ ਵਿੱਚ ਕੋਈ ਫੀਸ ਵੀ ਲਈ ਜਾਂਦੀ ਹੈ ਜਾਂ ਬਿਲਕੁਲ ਕਹਿ ਸਕਦੇ ਹਾਂ?
ਨਹੀਂ, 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 ਫੀਸ ਕੋਈ ਨਹੀਂ ਹੈ ਬਿਲਕੁਲ। ਅਸੀਂ ਸਾਡੇ ਵੱਲੋਂ ਸਾਰਾ ਕੁਝ ਦਿੱਤਾ ਜਾਂਦਾ ਜੀ ਬੱਚੇ ਨੂੰ। ਸਿਰਫ ਇੱਕ ਬੱਚਾ ਆਪਦੇ ਘਰੋਂ ਇੱਕ ਸ਼ੂਜ਼ ਪਾ ਕੇ ਆ ਜੇ, ਬੂਟ ਪਾ ਕੇ ਇੱਥੇ ਆ ਜੇ ਗਰਾਊਂਡ ਦੇ ਵਿੱਚ, ਬਾਕੀ ਬਾਕਸਿੰਗ ਦੇ ਇਕਵਿਪਮੈਂਟ ਜਿੰਨੇ ਵੀ ਹੈਗੇ ਆ, ਗਲਵਜ਼, ਜੋ ਵੀ ਬਾਕਸਿੰਗ ਦਾ ਸਮਾਨ ਆ, ਉਹ ਸਾਡੇ ਵੱਲੋਂ ਦਿੱਤਾ ਜਾਂਦਾ ਜੀ, ਬਿਲਕੁਲ ਫ੍ਰੀ, ਕੋਈ ਫੀਸ ਨਹੀਂ ਆ।
ਬਿਲਕੁਲ, ਤਾਂ ਤੁਸੀਂ ਸ਼ੂਜ਼ ਦੀ ਗੱਲ ਕੀਤੀ, ਮੈਂ ਤਾਂ ਸੁਣਿਆ ਵੀ ਸ਼ੂਜ਼, ਯੂਨੀਫਾਰਮ ਵਗੈਰਾ ਜਾਂ ਕਿੱਟਾਂ ਜੋ ਵੀ ਸਭ ਕੁਝ ਅਲਾਇੰਸ ਐਮਐਮਏ ਵੀ ਦਿੰਦਾ।
ਹਾਂਜੀ ਬਿਲਕੁਲ, ਜਿਹੜੇ ਬੱਚੇ ਨਹੀਂ ਕਰ ਸਕਦੇ, ਆਪਾਂ ਨੂੰ ਪਤਾ ਆਪਣਾ ਪੇਂਡੂ ਏਰੀਆ ਜੀ, ਕਈ ਬਹੁਤ ਬੱਚੇ ਇੱਧਰ ਲਾ ਲਓ ਘਰੋਂ ਗਰੀਬ ਆ, ਉਹਨਾਂ ਨੂੰ ਅਸੀਂ ਇਹ ਵੀ ਚੀਜ਼ ਕਰਦੇ, ਸਪਾਂਸਰ ਕਰਦੇ ਆ ਜੀ।
ਬਿਲਕੁਲ, ਤਾਂ ਹੁਣ ਕਿੰਨੇ ਕੁ ਜਿਹੜੇ ਬੱਚੇ ਆਪਣੀ ਕਲੱਬ ਦੇ ਵਿੱਚ ਟ੍ਰੇਨਿੰਗ ਕਰ ਰਹੇ ਨੇ?
ਆਪਣੇ ਕਲੱਬ ਘੱਟੋ ਘੱਟ 60 ਤੋਂ 70 ਬੱਚੇ ਟ੍ਰੇਨਿੰਗ ਕਰਦੇ ਪਏ ਵਿਦ ਲੜਕੀਆਂ।
ਤਾਂ ਲੜਕੇ ਕਿੰਨੇ ਨੇ ਤੇ ਲੜਕੀਆਂ ਕਿੰਨੀਆਂ ਨੇ?
ਲੜਕੇ ਲਾ ਲਓ 50 ਤੋਂ 55 ਲੜਕੇ ਆ ਜੀ ਤੇ 15 ਤੋਂ 20 ਕੁੜੀਆਂ ਆ ਗਈਆਂ ਆਪਣੇ ਇੱਥੇ।
ਬਿਲਕੁਲ, ਤਾਂ ਉਹ ਕਿ ਜਿਸ ਤਰ੍ਹਾਂ ਆਪਣਾ ਪੰਜਾਬ ਦੇ ਵਿੱਚ ਕੁੜੀਆਂ ਨੂੰ ਕਿਤੇ ਨਾ ਕਿਤੇ ਕਹਿੰਦੇ ਆ ਵੀ ਨਹੀਂ ਬਈ ਗਰਾਊਂਡ ਨਹੀਂ ਜਾਣ ਦੇਣਾ, ਹਨਾ, ਤੇ ਕਿਤੇ ਨਾ ਕਿਤੇ ਖੇਡਣ ਨੂੰ ਤੋਰਦੇ, ਤਾਂ ਤੁਹਾਡੀ ਕਲੱਬ ਦੇ ਵਿੱਚ ਜਿਹੜਾ 15 ਤੋਂ 20 ਕੁੜੀਆਂ ਜਿਹੜੀਆਂ ਜੁੜੀਆਂ, ਤੇ ਜਿਹੜੇ ਕੁੜੀਆਂ ਨੇ ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਹੋ, ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ
ਨਹੀਂ, ਕੁੜੀਆਂ ਵੇਖੋ ਜੀ, ਹੁਣ ਬਹੁਤ ਵਧੀਆ ਆਪਣਾ ਕੁੜੀਆਂ ਦਾ ਰਿਜ਼ਲਟ ਆਉਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਕੂਲੀ ਟੂਰਨਾਮੈਂਟ ਆਉਣੇ ਆ ਜੀ, ਅਗਲੇ ਮਹੀਨੇ ਸਕੂਲੀ ਟੂਰਨਾਮੈਂਟ ਆ, ਲਗਭਗ ਆਪਣੇ ਕਾਫੀ ਮੈਡਲ ਆਉਣਗੇ, ਵਧੀਆ ਰਿਜ਼ਲਟ ਉਹ ਬੱਚਿਆਂ ਦਾ। ਤੇ ਜਿਹੜੇ ਆਪਣੇ ਫੈਮਲੀਆਂ ਨੂੰ ਆਪਾਂ ਇਹੋ ਕਹਿੰਦੇ ਹਾਂ ਕਿ ਜਿਹੜੇ ਬੱਚਿਆਂ ਨੂੰ ਅੱਗੇ ਭੇਜਣ, ਸਭ ਮੁੰਡਿਆਂ ਨਾਲੋਂ ਕੁੜੀਆਂ ਦਾ ਰਿਜ਼ਲਟ ਜ਼ਿਆਦਾ ਹੈ ਭਾਜੀ।
ਹੋ?
ਕਿ ਮਤਲਬ ਕਿ ਜੇ ਆਪਾਂ ਵੇਖੀਏ ਨਾ, ਪੜ੍ਹਾਈ ਵੱਲੋਂ ਉਧਰ ਵੀ ਕੁੜੀਆਂ ਅੱਗੇ ਆ, ਗੇਮ ਵੱਲੇ ਵੀ ਕੁੜੀਆਂ ਅੱਗੇ ਆ, ਤੇ ਹਰ ਬੰਨੇ ਜੇ ਆਪਾਂ ਕੁੜੀ ਨੂੰ ਆਪਾਂ ਅੱਗੇ ਲਾਉਂਦੇ ਆ ਤਾਂ ਆਪਣਾ ਵਧੀਆ ਉਹ ਰਿਜ਼ਲਟ ਦਿੰਦੀ ਹੈ।
ਬਿਲਕੁਲ, ਤਾਂ ਪੱਟੀ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਦੇ ਵਿੱਚ ਲਾਇਨਸ ਐਮਐਮਏ ਵੱਲੋਂ ਜਿਹੜਾ ਜੂਨੀਅਰ ਜਿਹੜੇ ਬਾਕਸਿੰਗ ਮੁਕਾਬਲੇ ਕਰਵਾਏ ਗਏ ਨੇ, ਤਾਂ ਉਸ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ। ਤਾਂ ਬੱਚੇ ਵੀ ਜਿਹੜੇ ਪੰਜਾਬ ਪੱਧਰ ਤੋਂ ਆਏ, 300 ਤੋਂ 400 ਬੱਚੇ ਦੇ ਕਰੀਬ ਜਿਹੜੇ ਬੱਚੇ ਆਏ ਤੇ ਇੱਥੇ ਪਾਰਟਿਸਿਪੇਟ ਕੀਤਾ ਹੈ। ਤਾਂ ਬੱਚਿਆਂ ਦੇ ਜਿਹੜਾ ਗੋਲਡ ਮੈਡਲ, ਬਰਾਊਨ ਮੈਡਲ ਤੇ ਜਿਹੜੇ ਸਿਲਵਰ ਮੈਡਲ ਆਏ ਨੇ। ਦੇਖਦੇ ਰਹੋ Sada Punjab Canada TV.